ਹਾਂਜੀ, ਅਸੀਂ ਆਪ ਜੀ ਦੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ ਇਸ ਤਰੀਕੇ ਦੀ ਸਲਵਾਰ, ਠੀਕ ਹੈ, ਜੋ ਨੀਚੇ ਤੋਂ ਕਟ ਵਰਕ ਹੋਇਆ ਹੈ ਔਰ ਵਰਕ ਵੀ ਕਾਫੀ ਹੋਇਆ ਹੈ ਇਹਦੇ ਨੀਚੇ, ਠੀਕ ਹੈ, ਪੌਂਚੇ ਵਾਲੀ ਸਾਈਡ ਨੂੰ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਫੋਰ ਫੋਲਡ ਦੇ ਵਿੱਚ ਕੱਪੜੇ ਨੂੰ ਵਿਛਾ ਲਿਆ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਫੋਰ ਫੋਲਡ ਕੱਪੜਾ ਵਿਛਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਲੈਣੀ ਹੈ, ਠੀਕ ਹੈ। ਬਿਲਕੁਲ ਚਾਰੋਂ ਪਾਸੇ ਇਕੁਅਲ ਕਰ ਲੈਣੇ ਨੇ, ਠੀਕ ਹੈ। ਔਰ ਸਾਡੇ ਵਾਲੇ ਪਾਸੇ ਉਰਾਂ ਨੂੰ ਹੈਗਾ ਇਹਦਾ ਖੁੱਲ੍ਹਾ ਵਾਲਾ, ਅਗਲੀ ਸਾਈਡ ਬੰਦ ਹੈ, ਠੀਕ ਹੈ। 20, ਸੌਰੀ, 33 ਇਹਦਾ ਸਲਵਾਰ ਦੀ ਲੈਂਥ ਹੈ, ਅਸੀਂ 29 ਐਂਡ ਹਾਫ ਰੱਖ ਰਹੇ ਹਾਂ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਮਾਰਕ ਕਰ ਲੈਣਾ ਹੈ ਔਰ ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਇਸ ਲਾਈਨ ਨੂੰ, ਇਸ ਮਾਰਕ ਨੂੰ ਸਟ੍ਰੇਟ ਕਰ ਲੈਣਾ, ਠੀਕ ਹੈ। ਸਾਡੀ ਇਹ ਸਲਵਾਰ ਦੀ ਲੈਂਥ ਹੋ ਗਈ, ਠੀਕ ਹੈ। ਇਹ 20 ਇੰਚ ਹਿੱਪ ਵਾਸਤੇ ਬਹੁਤ ਹੀ ਵਧੀਆ ਇਹ ਮੀਜ਼ਰ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਇਹ 22 ਦੇ ਕਰੀਬ ਸਾਡਾ ਇਹਦਾ ਫੋਰ ਫੋਲਡ ਦੇ ਵਿੱਚ ਡਬਲ ਫੋਲਡ 'ਚ ਕੱਪੜਾ ਆ ਰਿਹਾ ਹੈ, ਜੋ ਕਿ 20 ਸਾਈਜ਼ ਵਾਸਤੇ ਇਨਫ ਹੈ, ਠੀਕ ਹੈ। ਔਰ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਹਦੇ ਆਸਣ ਦੀ ਨਿਸ਼ਾਨੀ ਲਗਾ ਰਹੇ ਹਾਂ, ਜੋ ਕਿ 10 ਤੇ ਲਗਾਈ ਹੋਈ ਹੈ, ਠੀਕ ਹੈ। ਅੱਧੇ ਇੰਚ ਦੀ ਨਿਸ਼ਾਨੀ ਲਗਾ ਰਹੇ ਹਾਂ ਔਰ ਨਿਸ਼ਾਨੀ ਲਗਾਉਣ ਤੋਂ ਬਾਅਦ ਕਰੋਚ ਏਰੀਏ ਦੀ, ਉਸ ਤੋਂ ਬਾਅਦ ਆਪਾਂ ਇਹਦਾ ਪੌਂਚਾ ਨਾਪਣਾ ਹੈ, ਠੀਕ ਹੈ। ਔਰ ਪੌਂਚਾ ਇਹਦਾ ਅਸੀਂ 7 ਇੰਚ ਰੱਖ ਰਹੇ ਹਾਂ ਰੈਡੀ ਔਰ ਇਸ ਤਰੀਕੇ ਨਾਲ 8 ਤੇ ਅਸੀਂ ਨਿਸ਼ਾਨੀ ਲਗਾ ਰਹੇ ਹਾਂ, ਠੀਕ ਹੈ। ਬਾਅਦ ਵਿੱਚ ਘੱਟ ਵੱਧ ਕੱਟ ਲੈਣਾ ਤੁਸੀਂ, ਪਹਿਲਾਂ ਇਹਨੂੰ ਐਕਸਟਰਾ ਇਸ ਤਰੀਕੇ ਨਾਲ ਰੱਖ ਲੈਣਾ। ਔਰ ਇਸ ਤਰੀਕੇ ਨਾਲ ਜਿੱਥੋਂ ਆਸਣ ਦੀ ਨਿਸ਼ਾਨੀ ਲਗਾਈ ਸੀ ਔਰ ਪੌਂਚੇ ਦੀ, ਇਹਨਾਂ ਦੋਨਾਂ ਮਾਰਕ ਨੂੰ ਸਿੱਧਾ ਕਰਦਿਆਂ ਹੋਇਆਂ ਆਪਾਂ ਇਸ ਤਰੀਕੇ ਨਾਲ ਡਾਟ ਡਾਟ ਦੇ ਵਿੱਚ ਨਿਸ਼ਾਨ ਲਗਾ ਲੈਣਾ, ਕਿਉਂਕਿ ਵਾਈਟ ਕੱਪੜਾ ਹੈ। ਇਸ ਤਰੀਕੇ ਨਾਲ ਆਪਾਂ ਜ਼ਿਆਦਾ ਮਾਰਕ ਨਹੀਂ ਲਗਾਣੇ, ਡਾਰਕ ਕਰਕੇ ਬਹੁਤ ਹੀ ਹਲਕੇ ਹਲਕੇ ਹੱਥਾਂ ਨਾਲ ਲਗਾ ਰਹੇ ਹਾਂ। ਇਸ ਤਰੀਕੇ ਨਾਲ ਤੁਸੀਂ ਬਾਅਦ ਵਿੱਚ ਗੁਲਾਈ ਦੇ ਵਿੱਚ ਇਹਨੂੰ ਸ਼ੇਪ ਦੇ ਦੇਣੀ, ਠੀਕ ਹੈ। ਔਰ ਅਗਰ ਸ਼ੇਪ ਪੱਟੀ ਨਹੀਂ ਹੈ ਤੇ ਇਸ ਤਰੀਕੇ ਨਾਲ ਤੁਸੀਂ ਦੇ ਸਕਦੇ, ਠੀਕ ਹੈ। ਔਰ ਇਹਦੇ ਵਿੱਚ ਅਸੀਂ ਇੱਕ ਸਿਲਾਈ ਐਡ ਕਰ ਰਹੇ ਹਾਂ, ਕਿਉਂਕਿ ਸਾਡੇ ਕਸਟਮਰ ਦੀ ਇਹ ਮੰਗ ਹੈ ਕਿ ਅਸੀਂ ਇਹਦੇ ਵਿੱਚ ਸਿਲਾਈ ਜ਼ਰੂਰ ਪਾਉਣੀ ਹੈ, ਯਾਨੀ ਕਿ ਕੁੰਦੇ ਪੌਂਚਿਆਂ ਵਾਲੀ ਸਲਵਾਰ ਵੀਅਰ ਕਰਨੀ ਹੈ, ਠੀਕ ਹੈ। ਬਿਲਕੁਲ ਸਟ੍ਰੇਟ ਜਾਂ ਸਿੰਪਲ ਜਿਹੜੀ ਬਿਨਾਂ ਅੱਜ ਕੱਲ੍ਹ ਬਣ ਰਹੀ ਹੈ ਬਿਨਾਂ ਕੁੰਦਿਆਂ ਪੌਂਚਿਆਂ ਤੋਂ, ਠੀਕ ਹੈ, ਉਹ ਇਹ ਸਲਵਾਰ ਨਹੀਂ ਪਾਣੀ ਚਾਹੁੰਦੇ। ਇਸ ਲਈ ਇਸ ਤਰੀਕੇ ਨਾਲ ਆਪਾਂ ਨੀਚੇ ਵੀ ਨਿਸ਼ਾਨੀਆਂ ਲਗਾ ਕੇ ਆਪਾਂ ਇਹਨਾਂ ਨੂੰ ਡਰਾਅ ਕਰ ਲੈਣਾ ਹੈ ਔਰ ਇਸ ਤਰੀਕੇ ਨਾਲ ਵਿੱਚ ਆਪਾਂ ਇੱਕ ਪੈਰ ਦੀ ਨਿਸ਼ਾਨੀ ਲਗਾ ਕੇ ਆਪਾਂ ਇਹਨੂੰ ਸਿਲਾਈ ਲਗਾ ਲੈਣੀ, ਠੀਕ ਹੈ, ਉੱਪਰ ਤੋਂ ਨੀਚੇ ਤੱਕ। ਚਾਹੇ ਤੁਸੀਂ ਚੌਕ ਨਾਲ ਮਾਰਕ ਕਰ ਸਕਦੇ ਜਾਂ ਤੁਸੀਂ ਪ੍ਰੈਸ ਨਾਲ ਵੀ ਇਹਦੀ ਕਰੀਜ਼ ਬਣਾ ਸਕਦੇ ਹੋ, ਠੀਕ ਹੈ। ਔਰ ਇਸ ਤਰੀਕੇ ਨਾਲ ਤੁਸੀਂ ਇਹਨੂੰ ਬਾਅਦ ਵਿੱਚ ਸਿਲਾਈ ਲਗਾ ਸਕਦੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਮਾਰਕ ਕੀਤਾ ਸੀ ਇਹਦੀ ਸਲਵਾਰ ਦੀ ਲੈਂਥ ਦਾ, ਉਹ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਐਕਸਟਰਾ ਕੱਪੜਾ ਕਟਿੰਗ ਕਰਕੇ ਹਟਾ ਦੇਣਾ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਨੀਚੇ ਤੋਂ ਵੀ ਆਪਾਂ ਕਟਿੰਗ ਕਰ ਚੁੱਕੇ ਹਾਂ, ਠੀਕ ਹੈ। ਆ ਸਾਡੇ ਆਸਣ ਵਾਲਾ ਸਾਈਡ ਹੋ ਗਿਆ, ਠੀਕ ਹੈ। ਇਸ ਤਰੀਕੇ ਨਾਲ 6 ਇੰਚ ਨੀਚੇ ਤੋਂ ਔਰ 6 ਇੰਚ ਉੱਪਰ ਤੋਂ ਉੱਪਰ ਜਿਹੜਾ ਮਾਰਕ ਕੀਤਾ ਸੀ, ਇਸ ਤਰੀਕੇ ਦੇ ਨਾਲ ਉਹਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਉੱਪਰੋਂ ਹੱਥਾਂ ਦੇ ਨਾਲ ਇਹਨੂੰ ਤੁਸੀਂ ਸੈੱਟ ਕਰ ਲੈਣਾ ਹੈ। ਔਰ ਵੇਖੋ, ਨੀਚੇ ਦੇਖ ਰਹੇ ਹੋ ਤੁਸੀਂ, ਇਸ ਤਰੀਕੇ ਨਾਲ ਲਾਈਨ ਬਣ ਗਈ। ਇੱਥੋਂ ਫੜ ਕੇ ਆਪਾਂ ਇਹਨੂੰ ਸਿਲਾਈ ਲਗਾ ਸਕਦੇ ਹਾਂ ਉਲਟੀ ਸਾਈਡ ਨੂੰ ਫੜ ਕੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਐਕਸਟਰਾ ਕੱਪੜਾ ਸਾਡੇ ਕੋਲ ਬਚਿਆ ਹੋਇਆ ਹੈ, ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ 23.5 ਇੰਚ ਦੀ ਆਪਾਂ ਇਹਦੀ ਬੈਲਟ ਦੀ ਲੰਬਾਈ ਲਈ ਹੈ, ਚੌੜਾਈ ਸੌਰੀ, ਔਰ ਇਸ ਤਰੀਕੇ ਦੇ ਨਾਲ ਆਪਾਂ ਇਹਦੀ 7 ਇੰਚ ਦੀ ਲੰਬਾਈ ਲਈ ਹੈ ਨੀਚੇ ਨੂੰ, ਠੀਕ ਹੈ, ਜੋ ਕਿ ਫੋਲਡ ਹੋਣ ਤੋਂ ਬਾਅਦ 4.5 5 ਦੇ ਇੰਚ ਦੇ ਕਰੀਬ ਸਾਡੇ ਕੋਲ ਕੱਪੜਾ ਬਚ ਜਾਏਗਾ, ਠੀਕ ਹੈ, ਬੈਲਟ ਦਾ ਰੈਡੀ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਸਲਵਾਰ ਦੇ ਵੇਖੋ ਪ੍ਰੈਸ ਲਗਾ ਕੇ ਆਪਾਂ ਇਹਦੀ ਕਰੀਜ਼ ਬਣਾ ਚੁੱਕੇ ਹਾਂ। ਸਾਨੂੰ ਇਹਦੀ ਸਿਲਾਈ ਕਰਨੀ ਬਹੁਤ ਈਜ਼ੀ ਹੋ ਜਾਏਗੀ, ਬਾਰ-ਬਾਰ ਸਾਨੂੰ ਮੀਜ਼ਰ ਨਹੀਂ ਕਰਨਾ ਪਏਗਾ, ਠੀਕ ਹੈ। ਔਰ ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾਣੀ ਹੈ। ਵੇਖੋ, ਜਿੱਥੋਂ ਉਲਟੀ ਸਾਈਡ ਤੋਂ ਫੜ ਕੇ ਸਲਵਾਰ ਦੇ ਆਪਾਂ ਇੱਕ ਪੈਰ ਦੇ ਮਾਰਜਨ ਦੇ ਨਾਲ ਆਪਾਂ ਇਹਦੀ ਸਿਲਾਈ ਲਗਾਣੀ ਹੈ, ਠੀਕ ਹੈ। ਉੱਪਰ ਤੋਂ ਲੈ ਕੇ ਨੀਚੇ ਤੱਕ ਆਪਾਂ ਸਿਰਫ ਇੱਕ ਪੈਰ ਦੀ, ਅਗਰ ਹੋ ਸਕੇ ਤੇ ਘੱਟ ਵੀ ਲਗਾ ਸਕਦੇ ਹਾਂ ਇਸ ਤਰੀਕੇ ਦੇ ਨਾਲ। ਔਰ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆਪ ਜੀ ਸਾਰਿਆਂ ਦਾ ਜਿਹੜੇ ਮੈਨੂੰ ਇੰਨਾ ਸਪੋਰਟ ਕਰ ਰਹੇ ਨੇ। ਔਰ ਜਿਹੜੇ ਵੀਰ ਭੈਣ ਮੇਰੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਨੂੰ ਐਂਡ ਤੱਕ ਵੇਖਣਾ, ਔਰ ਜਿਵੇਂ ਦੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਔਰ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਨੀਚੇ ਤੋਂ ਵੇਖੋ, ਅਸੀਂ ਕਟਵਰਕ ਨੂੰ ਜਿਹੜਾ ਬਣਾਇਆ ਹੋਇਆ ਕਟਵਰਕ ਬਣਿਆ ਹੈ, ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਆਪਾਂ ਫੜ ਕੇ ਬਿਲਕੁਲ ਵਿੱਚੋਂ ਵਿੱਚ ਸਿਲਾਈ ਲਗਾਉਣੀ ਹੈ। ਔਰ ਨੀਚੇ ਤੋਂ ਤੁਸੀਂ ਚਾਹੋ ਤੇ ਪਤਲੀ ਵੀ ਕਰ ਸਕਦੇ ਹੋ ਸਿਲਾਈ, ਤਾਂ ਕਿ ਸਾਡੀ ਜੋ ਇਹਦੇ ਵਿੱਚ ਉੱਪਰ ਹੋਈ ਹੈ ਤੇ ਕਢਾਈ, ਠੀਕ ਹੈ, ਚਿਕਨ ਦੀ ਹੈ ਸਾਰੀ, ਤੇ ਇਹ ਸਾਡੀ ਖਰਾਬ ਨਾ ਹੋ ਸਕੇ, ਇਸ ਲਈ ਇੱਥੇ ਤੁਸੀਂ ਜਿਹੜੀ ਸਿਲਾਈ ਹੈ ਬਹੁਤ ਹੋਰ ਹੀ ਬਰੀਕ ਕਰ ਲੈਣੀ ਹੈ, ਠੀਕ ਹੈ। ਸਿਰਫ ਨਾਮ ਮਾਤਰ ਹੀ ਸਾਡੀ ਸਿਲਾਈ ਰਹੇ, ਕਿਉਂਕਿ ਸਾਡੇ ਕਸਟਮਰ ਦੀ ਡਿਮਾਂਡ ਸੀ। ਆ ਵੇਖੋ, ਉੱਪਰ ਇੱਕ ਪੈਰ ਦਾ ਮਾਰਜਨ ਹੈ ਤੇ ਆਹ ਵੇਖੋ, ਅਸੀਂ ਚਾਰੋਂ ਪਾਸੇ ਇਹਨੂੰ ਸਿਲਾਈ ਲਗਾ ਲਈ ਹੈ, ਚਾਰ ਨੇ, ਉੱਪਰ ਦੋ, ਨੀਚੇ ਦੋ, ਠੀਕ ਹੈ। ਸਿਲਾਈਆਂ ਲਗਾਉਣ ਤੋਂ ਬਾਅਦ ਤੁਸੀਂ ਚਾਹੋ ਸਿੰਪਲ ਵੀ ਵੇਅਰ ਕਰ ਸਕਦੇ ਹੋ, ਬਟ ਸਾਡੇ ਇਹ ਮੰਗ ਸੀ ਕਿ ਇੱਕ ਸਾਡੇ ਕਸਟਮਰ ਨੇ ਨਹੀਂ ਸੀ ਵੇਅਰ ਕਰਨੀ, ਠੀਕ ਹੈ। ਅਸੀਂ ਆਹ ਵੇਖੋ, ਅਸੀਂ ਰੈਡੀ ਕਰ ਚੁੱਕੇ ਹਾਂ ਸਲਵਾਰ, ਔਰ ਤੁਸੀਂ ਪਲੀਜ਼ ਜ਼ਰੂਰ ਦੱਸਣਾ ਕਿ ਕਿਵੇਂ ਦੀ ਲੱਗੀ ਹੈ, ਠੀਕ ਹੈ। ਔਰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਔਰ ਇਸ ਤਰੀਕੇ ਨਾਲ ਵੇਖੋ ਸਲਵਾਰ ਕਿੱਡੀ ਪਿਆਰੀ ਬਣੀ ਹੈ ਔਰ ਲੁੱਕ ਕਿੰਨਾ ਪਿਆਰਾ ਹੈ, ਠੀਕ ਹੈ ਜੀ। Thank you ਜੀ ਸਾਰਿਆਂ ਦਾ।